ਮਨੁੱਖ ਦੇ ਨਜ਼ਰੀਏ ਦਾ ਬੜਾ ਫਰਕ ਪੈਂਦਾ ਹੈ, ਕਿਉਂਕਿ ਹਰ ਇੱਕ ਮਨੁੱਖ ਦੀ ਸੋਚ ਅਤੇ ਵੇਖਣ ਦਾ ਨਜ਼ਰੀਆ ਆਪਣਾ ਆਪਣਾ ਹੁੰਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਗਰਮੀਆਂ ਦੇ ਦਿਨ ਹੁੰਦੇ ਆ, ਇੱਕ ਲੱਕੜਾਂ ਦਾ ਵਪਾਰੀ ਕੰਮਕਾਰ ਤੋਂ ਥੱਕਿਆ ਦਰਖਤ ਦੀ ਛਾਵੇਂ ਪੈ ਜਾਂਦਾ ਹੈ। ਜਦ ਦਰਖਤ ਦੇ ਉੱਪਰ ਨਿਗਾਹ ਮਾਰਦਾ ਹੈ ਤਾਂ ਸੋਚਦਾ ਹੈ, ਦਰਖਤ ਬੜਾ ਵੱਡਾ, ਇਹਦੇ ਇਸ ਦਰਖਤ ਨੂੰ ਵੱਢਿਆ ਗਿਆ ਤਾਂ ਕਾਫੀ ਪੈਸੇ ਵੱਟੇ ਜਾਣਗੇ, ਟਾਹਣੀਆਂ ਇੰਨੀਆਂ, ਇੰਨਾ ਮੁੱਢ ਹੈ। ਇਹ ਸਾਰਾ ਹਿਸਾਬ ਕਿਤਾਬ ਕਰਦਾ ਕਰਦਾ ਉਸੇ ਹੀ ਦਰਖਤ ਦੇ ਥੱਲੇ ਇੱਕ ਸੰਗੀਤਕਾਰ, ਸੰਗੀਤ ਦਾ ਸ਼ੌਕੀਨ ਆ ਕੇ ਪੈ ਜਾਂਦਾ ਹੈ। ਜਦ ਦੇਖਦਾ ਹੈ ਤਾਂ ਕਿਉਂਕਿ ਪੱਤਿਆਂ ਦੀ ਖੜਖੜ ਦੀ ਆਵਾਜ਼ ਆਉਂਦੀ ਹੈ, ਇੱਕ ਉਹਨੂੰ ਲੱਗਦਾ, ਕਹਿੰਦਾ, ਹੇ ਪਰਮਾਤਮਾ, ਤੂੰ ਇਸ ਕੁਦਰਤ ਦੀ ਕਾਇਨਾਤ ਦੇ ਵਿੱਚ ਰਚਿਆ ਹੋਇਆ ਹੈ ਅਤੇ ਇਸ ਸੰਗੀ ਇਹ ਸੰਗੀਤ ਕਿੱਡਾ ਸੋਹਣਾ ਲੱਗ ਰਿਹਾ ਹੈ। ਉਸ ਦੀ ਸੁਰਤ ਸੰਗੀਤ ਮਹਿਸੂਸ ਕਰ ਰਹੀ ਹੈ। ਇਸੇ ਤਰ੍ਹਾਂ ਇੱਕ ਸਾਧੂ ਬਿਰਤੀ ਦਾ ਬੰਦਾ ਆ ਕੇ ਜਦ ਉੱਥੇ ਆਰਾਮ ਕਰਦਾ ਹੈ ਤਾਂ ਦੇਖਦਾ ਹੈ, ਇੱਕ ਸੁੱਕਾ ਪੱਤਾ ਦਰਖਤ ਤੋਂ ਥੱਲੇ ਡਿੱਗ ਪੈਂਦਾ ਹੈ। ਸੋਚਦਾ, ਅਸੀਂ ਵੀ ਇੱਕ ਨਾ ਇੱਕ ਦਿਨ ਇਸ ਸਵਾਸਾਂ ਨੂੰ ਛੱਡ ਕੇ ਚਲੇ ਜਾਣਾ, ਇਸ ਪੱਤੇ ਦੇ ਵਾਂਗ ਸਾਡਾ ਵੀ ਜੀਵਨ ਪੂਰਾ ਹੋ ਜਾਣਾ। ਇਸ ਤਰ੍ਹਾਂ ਇਸ ਕਹਾਣੀ ਤੋਂ ਹੀ ਸਿੱਖਿਆ ਮਿਲਦੀ ਹੈ ਕਿ ਮਨੁੱਖ ਦਾ ਜਿਹੋ ਜਿਹਾ ਨਜ਼ਰੀਆ, ਉਹੋ ਜਿਹਾ ਹੀ ਉਹ ਸੰਸਾਰ ਨੂੰ ਦੇਖਦਾ ਹੈ। ਇਸ ਕਰਕੇ ਆਪਣੇ ਨਜ਼ਰੀਏ ਨੂੰ ਬਦਲਣ ਦੀ ਅਤੇ ਚੰਗਾ ਸੋਚਣ ਦੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।